ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਅੰਦਰ ਅਸੀਂ ਗੱਲ ਕਰਾਂਗੇ ਮੋਸ਼ਨ ਸਿਕਨੈਸ ਬਾਰੇ, ਜਾਣੀ ਕਿ ਜਿਨ੍ਹਾਂ ਲੋਕਾਂ ਨੂੰ ਸਫ਼ਰ ਦੇ ਦੌਰਾਨ ਉਲਟੀ ਹੁੰਦੀ ਹੈ, ਉਹ ਉਲਟੀ ਕਿਉਂ ਹੁੰਦੀ ਹੈ ਅਤੇ ਇਸ ਦਾ ਕੀ ਕਾਰਨ ਹੈ ਤੇ ਕਿਵੇਂ ਅਸੀਂ ਇਸ ਨੂੰ ਘਰੇਲੂ ਨੁਕਤਿਆਂ ਦੇ ਨਾਲ ਠੀਕ ਕਰ ਸਕਦੇ ਹਾਂ, ਤੇ ਕੁਝ ਟਿਪਸ ਵੀ ਦਵਾਂਗੇ ਜੋ ਤੁਸੀਂ ਸਫ਼ਰ ਦੇ ਦੌਰਾਨ ਵਰਤੋਗੇ ਤਾਂ ਤੁਹਾਨੂੰ ਇਹ ਪ੍ਰੋਬਲਮ ਕਦੇ ਨਹੀਂ ਆਵੇਗੀ। ਲੋਕ ਤਾਂ ਇਸ ਕਾਰਨ ਟਰੈਵਲ ਹੀ ਨਹੀਂ ਕਰਦੇ ਕਿ ਉਹਨਾਂ ਨੂੰ ਉਲਟੀ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ ਤੇ ਜੇਕਰ ਉਹ ਕਰਦੇ ਹਨ ਤਾਂ ਉਹਨਾਂ ਦੀ ਹਾਲਤ ਬੁਰੀ ਹੋ ਜਾਂਦੀ ਹੈ। ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਸਾਨੂੰ ਇਹ ਪ੍ਰੋਬਲਮ ਆਉਂਦੀ ਕਿਉਂ ਹੈ, ਕਿਉਂ ਸਫ਼ਰ ਦੇ ਦੌਰਾਨ ਉਲਟੀ ਆਉਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰ ਜਦੋਂ ਅਸੀਂ ਟਰੈਵਲ ਕਰਦੇ ਹਾਂ ਤਾਂ ਸਾਡੇ ਕੰਨ ਤਾਂ ਸਾਡੇ ਬ੍ਰੇਨ ਤੱਕ ਸਿਗਨਲ ਪਹੁੰਚਾ ਦਿੰਦੇ ਹਨ ਕਿ ਅਸੀਂ ਮੋਸ਼ਨ ਵਿੱਚ ਹਾਂ, ਅਲੱਗ-ਅਲੱਗ ਥਾਵਾਂ ਤੇ ਅਸੀਂ ਘੁੰਮ ਰਹੇ ਹਾਂ, ਪਰ ਸਾਡੀਆਂ ਅੱਖਾਂ ਬ੍ਰੇਨ ਤੱਕ ਸਹੀ ਸਿਗਨਲ ਨਹੀਂ ਪਹੁੰਚਾ ਪਾਉਂਦੀਆਂ। ਬ੍ਰੇਨ ਨੂੰ ਕਹਿ ਦਿੰਦੀਆਂ ਹਨ ਕਿ ਅਸੀਂ ਇੱਕ ਥਾਂ ਤੇ ਸਿਰਫ ਬੈਠੇ ਹੋਏ ਹਾਂ, ਕੁਝ ਨਹੀਂ ਕਰ ਰਹੇ, ਜਿਸ ਕਾਰਨ ਸਾਡਾ ਬ੍ਰੇਨ ਕਨਫਿਊਜ਼ ਹੋ ਜਾਂਦਾ ਹੈ, ਸਾਨੂੰ ਮੋਸ਼ਨ ਸਿਕਨੈਸ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਤੌਰ ਤੇ ਅਸੀਂ ਕਹਿ ਸਕਦੇ ਹਾਂ ਜਦੋਂ ਸਾਡੀਆਂ ਅੱਖਾਂ ਅਤੇ ਸਾਡੇ ਕੰਨਾਂ ਦੇ ਵਿਚਾਲੇ ਤਾਲਮੇਲ ਨਹੀਂ ਬਣਦਾ, ਤਾਲਮੇਲ ਵਿਗੜ ਜਾਂਦਾ ਹੈ, ਤਾਂ ਸਾਨੂੰ ਸਫ਼ਰ ਵਿੱਚ ਉਲਟੀ ਵਰਗੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਤੋਂ ਪਹਿਲਾਂ ਅਸੀਂ ਗੱਲ ਕਰ ਲੈਂਦੇ ਹਾਂ ਅਜਿਹੀਆਂ ਟਿਪਸ ਦੀ ਜੋ ਤੁਸੀਂ ਸਫ਼ਰ ਦੇ ਦੌਰਾਨ ਵਰਤੋਗੇ ਤਾਂ ਤੁਹਾਨੂੰ ਇਹ ਪ੍ਰੋਬਲਮ ਘਟੇਗੀ। ਉਸ ਤੋਂ ਬਾਅਦ ਗੱਲ ਕਰਾਂਗੇ ਕੁਝ ਘਰੇਲੂ ਉਪਾਵਾਂ ਦੀ, ਜੇਕਰ ਤੁਸੀਂ ਉਹ ਵੀ ਕਰੋਗੇ ਤਾਂ ਤੁਹਾਨੂੰ ਉਲਟੀ ਵਰਗੀ ਸਮੱਸਿਆ ਆਉਣੀ ਘੱਟ ਹੋ ਜਾਵੇਗੀ ਜਾਂ ਫਿਰ ਆਵੇਗੀ ਹੀ ਨਹੀਂ। ਸਭ ਤੋਂ ਪਹਿਲਾਂ ਜੇਕਰ ਤੁਸੀਂ ਡਰਾਈਵਿੰਗ ਜਾਣਦੇ ਹੋ ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਗੱਡੀ ਆਪ ਚਲਾਓ। ਜੇਕਰ ਤੁਸੀਂ ਗੱਡੀ ਆਪ ਚਲਾਉਂਦੇ ਹੋ ਤਾਂ ਤੁਹਾਡਾ ਮਾਈਂਡ ਵਿਅਸਤ ਰਹਿੰਦਾ ਹੈ ਗੱਡੀ ਚਲਾਉਣ ਦੇ ਵਿੱਚ, ਅੱਖਾਂ ਅਤੇ ਕੰਨਾਂ ਵਿਚਾਲੇ ਤਾਲਮੇਲ ਜੋ ਹੈ ਉਹ ਜ਼ਿਆਦਾ ਬੈਠਦਾ ਹੈ, ਇਸ ਕਾਰਨ ਸਾਨੂੰ ਮੋਸ਼ਨ ਸਿਕਨੈਸ ਦੀ ਪ੍ਰੋਬਲਮ ਘੱਟ ਆਉਂਦੀ ਹੈ। ਕੋਸ਼ਿਸ਼ ਕਰੋ ਪੈਸੇਂਜਰ ਸੀਟ ਤੋਂ ਬੈਠਣ ਦੀ ਥਾਂ ਤੇ ਜੇਕਰ ਤੁਸੀਂ ਗੱਡੀ ਚਲਾ ਲੈਂਦੇ ਹੋ ਤਾਂ ਤੁਸੀਂ ਗੱਡੀ ਚਲਾਓ। ਉਸ ਤੋਂ ਬਾਅਦ ਜੇਕਰ ਤੁਸੀਂ ਗੱਡੀ ਵਿੱਚ ਬੈਠੇ ਹੋਏ ਹੋ ਤਾਂ ਤੁਸੀਂ ਸਾਹਮਣੇ ਵਾਲੇ ਪਾਸੇ ਨੂੰ ਮੂੰਹ ਕਰਕੇ ਹੀ ਬੈਠੋ, ਜਿਸ ਦਿਸ਼ਾ ਦੇ ਵਿੱਚ ਗੱਡੀ ਚੱਲ ਰਹੀ ਹੈ, ਪੁੱਠੇ ਪਾਸੇ ਨੂੰ ਮੂੰਹ ਕਰਕੇ ਨਾ ਬੈਠੋ। ਇਸ ਨਾਲ ਵੀ ਤੁਹਾਨੂੰ ਕਾਫੀ ਫਾਇਦਾ ਮਿਲਦਾ ਹੈ। ਤੇ ਗੱਡੀ ਵਿੱਚ ਬੈਠੇ ਸਮੇਂ ਤੁਸੀਂ ਸਿਰਫ ਸਾਹਮਣੇ ਦੀ ਤਰਫ ਜਿੰਨੀ ਦੂਰ ਤੱਕ ਦੇਖ ਸਕਦੇ ਹੋ ਉਨੀ ਦੂਰ ਤੱਕ ਦੇਖੋ, ਆਲੇ ਦੁਆਲੇ ਨਾ ਦੇਖੋ, ਕਿਉਂਕਿ ਤੁਹਾਨੂੰ ਆਲੇ ਦੁਆਲੇ ਸਾਰੀਆਂ ਚੀਜ਼ਾਂ ਮੋਸ਼ਨ ਕਰਦੀਆਂ ਦਿਖਾਈ ਦਿੰਦੀਆਂ ਹਨ। ਇਸ ਕਾਰਨ ਸਾਡੇ ਬ੍ਰੇਨ ਤੱਕ ਸਿਗਨਲ ਪਹੁੰਚਦਾ ਹੈ ਕਿ ਸਭ ਕੁਝ ਹਿੱਲ ਰਿਹਾ ਹੈ ਤੇ ਸਾਡੇ ਅੰਦਰੋਂ ਸਾਨੂੰ ਮੋਸ਼ਨ ਸਿਕਨੈਸ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਜੇਕਰ ਤੁਹਾਨੂੰ ਉਲਟੀ ਵਰਗੀ ਸਮੱਸਿਆ ਆਉਣੀ ਸ਼ੁਰੂ ਹੋ ਗਈ ਹੈ ਤਾਂ ਆਪਣੀ ਗੱਡੀ ਦੇ ਸ਼ੀਸ਼ੇ ਨੂੰ ਖੋਲ੍ਹ ਲਵੋ ਅਤੇ ਆਪਣੇ ਮੂੰਹ ਦੇ ਉੱਪਰ ਸਿੱਧੀ ਹਵਾ ਲਵੋ। ਇਸ ਨਾਲ ਤੁਹਾਨੂੰ ਕਾਫੀ ਰਾਹਤ ਮਿਲੇਗੀ, ਲੰਬੇ ਲੰਬੇ ਸਾਹ ਲੈਂਦੇ ਰਹੋ। ਉਸ ਤੋਂ ਬਾਅਦ ਸਭ ਤੋਂ ਜ਼ਰੂਰੀ ਹੈ, ਜੇਕਰ ਤੁਸੀਂ ਟਰੈਵਲ ਕਰਦੇ ਸਮੇਂ ਆਪਣੇ ਫੋਨ ਦਾ ਇਸਤੇਮਾਲ ਬਹੁਤ ਜ਼ਿਆਦਾ ਕਰਦੇ ਹੋ ਤਾਂ ਉਸ ਨੂੰ ਘੱਟ ਕਰੋ, ਜਾਣੀ ਕਿ ਕਰੋ ਹੀ ਨਾ।
ਜਦੋਂ ਵੀ ਅਸੀਂ ਟਰੈਵਲ ਕਰਦੇ ਸਮੇਂ ਆਪਣੇ ਮੋਬਾਈਲ ਫੋਨ ਨੂੰ ਦੇਖਣ ਲੱਗ ਜਾਂਦੇ ਹਾਂ, ਸਾਡੀਆਂ ਅੱਖਾਂ ਅਤੇ ਕੰਨਾਂ ਵਿਚਾਲੇ ਤਾਲਮੇਲ ਵਿਗੜ ਜਾਂਦਾ ਹੈ ਤੇ ਕਈ ਵਾਰ ਅਜਿਹੇ ਲੋਕਾਂ ਨੂੰ ਵੀ ਉਲਟੀ ਦੀ ਸਮੱਸਿਆ ਆ ਜਾਂਦੀ ਹੈ ਜਿਨ੍ਹਾਂ ਨੂੰ ਕਦੇ ਵੀ ਉਲਟੀ ਦੀ ਸਮੱਸਿਆ ਸਫ਼ਰ ਦੇ ਦੌਰਾਨ ਨਹੀਂ ਆਈ। ਇਹਨਾਂ ਚੀਜ਼ਾਂ ਨੂੰ ਤੁਸੀਂ ਅਵੋਇਡ ਕਰੋ। ਹੁਣ ਗੱਲ ਕਰ ਲੈਂਦੇ ਹਾਂ ਕੁਝ ਟਿਪਸ ਦੀ ਜੋ ਤੁਸੀਂ ਅਪਣਾ ਕੇ ਇਸ ਸਮੱਸਿਆ ਤੋਂ ਛੁਟਕਾਰਾ ਪਾ ਸਕਦੇ ਹੋ। ਤੋਂ ਪਹਿਲਾਂ ਜੇਕਰ ਤੁਸੀਂ ਸਫ਼ਰ ਕਰ ਰਹੇ ਹੋ ਤਾਂ ਤੁਸੀਂ ਮਲੱਠੀ ਨੂੰ ਆਪਣੇ ਨਾਲ ਰੱਖ ਸਕਦੇ ਹੋ। ਇਹ ਮੋਸ਼ਨ ਸਿਕਨੈਸ ਵਿੱਚ ਕਾਫੀ ਫਾਇਦਾ ਕਰਦੀ ਹੈ। ਤੁਸੀਂ ਮਲੱਠੀ ਨੂੰ ਚੂਸਦੇ ਰਹੋ ਚਬਾ ਕੇ, ਦੇ ਅੰਦਰੋਂ ਜੂਸ ਜਿਹਾ ਨਿਕਲਦਾ ਹੈ, ਉਸ ਜੂਸ ਨੂੰ ਅੰਦਰ ਲੈਂਦੇ ਰਹੋ। ਇਸ ਨਾਲ ਤੁਹਾਨੂੰ ਉਲਟੀ ਦੀ ਸਮੱਸਿਆ ਘੱਟ ਆਵੇਗੀ। ਉਸ ਤੋਂ ਬਾਅਦ ਤੁਸੀਂ ਮਿੱਠੀ ਸੌਂਫ ਨੂੰ ਵੀ ਸਫ਼ਰ ਦੇ ਦੌਰਾਨ ਆਪਣੇ ਨਾਲ ਲੈ ਕੇ ਜਾ ਸਕਦੇ ਹੋ। ਇੱਕ ਚਮਚ ਸੌਂਫ ਦਾ ਵਿੱਚ ਪਾ ਲਵੋ ਅਤੇ ਚਬਾਉਂਦੇ ਰਹੋ, ਇਸ ਨਾਲ ਵੀ ਉਲਟੀ ਦੀ ਸਮੱਸਿਆ ਘਟਦੀ ਹੈ। ਜਾਂ ਫਿਰ ਤੁਸੀਂ ਪੁਦੀਨੇ ਦੇ ਪੱਤਿਆਂ ਨੂੰ ਵੀ ਚਬਾ ਸਕਦੇ ਹੋ। ਉਸ ਤੋਂ ਬਾਅਦ ਮੋਸ਼ਨ ਸਿਕਨੈਸ ਦੇ ਅੰਦਰ ਅਦਰਕ ਵੀ ਕਾਫੀ ਫਾਇਦੇਮੰਦ ਹੁੰਦਾ ਹੈ। ਤਾਜ਼ੇ ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਕੱਟ ਲਵੋ ਅਤੇ ਉਸ ਨੂੰ ਆਪਣੇ ਮੂੰਹ ਦੇ ਵਿੱਚ ਰੱਖ ਲਵੋ, ਇਸ ਨੂੰ ਹੌਲੀ-ਹੌਲੀ ਚਬਾਉਂਦੇ ਰਹੋ। ਇਹ ਵੀ ਤੁਹਾਨੂੰ ਉਲਟੀ ਵਿੱਚ ਕਾਫੀ ਫਾਇਦਾ ਕਰਦਾ ਹੈ। ਤੁਸੀਂ ਨਿੰਬੂ ਨੂੰ ਵੀ ਚੱਟ ਸਕਦੇ ਹੋ ਜਾਂ ਫਿਰ ਨਿੰਬੂ ਪਾਣੀ ਵੀ ਪੀ ਸਕਦੇ ਹੋ। ਇਸ ਨਾਲ ਵੀ ਤੁਹਾਨੂੰ ਕਾਫੀ ਫਾਇਦਾ ਮਿਲਦਾ ਹੈ ਉਲਟੀ ਦੀ ਸਮੱਸਿਆ ਦੇ ਅੰਦਰ, ਜੇਕਰ ਤੁਹਾਨੂੰ ਇਹ ਸਫ਼ਰ ਦੇ ਦੌਰਾਨ ਆਉਂਦੀ ਹੈ। ਉਸ ਤੋਂ ਬਾਅਦ ਜੇਕਰ ਤੁਸੀਂ ਟਰੈਵਲ ਕਰ ਰਹੇ ਹੋ ਤਾਂ ਤੁਸੀਂ ਬੋਡੀ ਦੇ ਅੰਦਰ ਇੱਕ ਪ੍ਰੈਸ਼ਰ ਪੁਆਇੰਟ ਹੁੰਦਾ ਹੈ ਪੀ ਸਿਕਸ, ਉਸ ਨੂੰ ਦਬਾਉਣਾ ਹੈ। ਇਹ ਪ੍ਰੈਸ਼ਰ ਪੁਆਇੰਟ ਖੱਬੇ ਹੱਥ ਦੇ ਥੱਲੇ ਹੁੰਦਾ ਹੈ, ਜਿੱਥੇ ਸਾਡਾ ਹੱਥ ਖਤਮ ਹੁੰਦਾ ਹੈ। ਉੱਥੇ ਆਪਣੇ ਸੱਜੇ ਹੱਥ ਦੀਆਂ ਤਿੰਨ ਉਂਗਲੀਆਂ ਰੱਖੋ ਅਤੇ ਜਿੱਥੇ ਤੱਕ ਤੁਹਾਡਾ ਅੰਗੂਠਾ ਆਵੇਗਾ ਉੱਥੇ ਹੀ ਹੋਵੇਗਾ ਇਹ ਪੁਆਇੰਟ। ਇਸ ਨੂੰ ਪੰਜ ਤੋਂ ਸੱਤ ਮਿੰਟ ਸਰਕੂਲਰ ਮੋਸ਼ਨ ਵਿੱਚ ਦਬਾਓ। ਇਸ ਨਾਲ ਨੋਜੀਆ ਅਤੇ ਵੋਮਟਿੰਗ ਵਰਗੀ ਸਮੱਸਿਆ ਘਟਦੀ ਹੈ। ਨੂੰ ਪੀ ਸਿਕਸ ਪੁਆਇੰਟ ਕਿਹਾ ਜਾਂਦਾ ਹੈ। ਇਸ ਨੂੰ ਜ਼ਰੂਰ ਹੀ ਦਬਾਓ ਸਫ਼ਰ ਦੇ ਦੌਰਾਨ, ਇਸ ਨਾਲ ਤੁਹਾਨੂੰ ਕਾਫੀ ਫਾਇਦਾ ਮਿਲੇਗਾ। ਜੇਕਰ ਸਫ਼ਰ ਦੇ ਦੌਰਾਨ ਤੁਹਾਨੂੰ ਉਲਟੀ ਦੀ ਸਮੱਸਿਆ ਹੋ ਜਾਂਦੀ ਹੈ ਤਾਂ ਤੁਸੀਂ ਜ਼ਰੂਰ ਹੀ ਇਹਨਾਂ ਟਿਪਸ ਨੂੰ ਅਪਣਾਓ, ਤੁਹਾਨੂੰ ਕਾਫੀ ਫਾਇਦਾ ਮਿਲੇਗਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ, ਚੈਨਲ ਨੂੰ ਵੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ।